Gurbani Katha Chamatkar channel subscribe ਕਰਿਓ ਪਿਆਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚੇ ਪੁੱਤਰ ਸਮੇਤ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਸੇਵਾ ਦਾ ਅੱਜ ਤੀਜਾ ਦਿਨ ਹੈ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਜਦੋਂ ਪੁੱਤਰ ਪਿਓ ਕੋਲ ਬੈਠਣ ਲੱਗਿਆ ਤਾਂ ਇੱਕ ਵੱਡਾ ਚਮਤਕਾਰ ਵਰਤਿਆ। ਆਪਾਂ ਇਸ ਚੀਜ਼ ਨੂੰ ਸਮਝਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬਾਦਲ ਪਰਿਵਾਰ ਪਹੁੰਚਿਆ, ਜੋ ਉਹਨਾਂ ਨੂੰ ਸੇਵਾ ਲੱਗੀ ਹੈ ਉਹ ਸੇਵਾ ਕਰਨ ਦੇ ਲਈ ਬੜਾ ਮੈਂ ਵੇਖ ਰਿਹਾ ਕਿ ਮੀਡੀਆ ਪਬਲਿਸਿਟੀ ਜਿਹੜੀ ਹੈ ਬਹੁਤ ਜ਼ਿਆਦਾ ਹੋ ਰਹੀ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ, ਉਦੋਂ ਇਹਨਾਂ ਲੋਕਾਂ ਦੀਆਂ ਜੀਭਾਂ ਨੂੰ ਗੰਢ ਪੈ ਗਈ। ਅੱਜ ਜਿੰਨੀ ਬਾਦਲ ਪਰਿਵਾਰ ਨੂੰ ਤਨਖਾਹ ਲੱਗੀ ਹੈ, ਉਹਨਾਂ ਦੀ ਪਬਲਿਸਿਟੀ ਹੋ ਰਹੀ ਹੈ, ਕਿੰਨਾ ਵੱਡਾ ਤਾਮ ਝਾਮ ਹੋ ਰਿਹਾ ਹੈ। ਦੇਖੋ ਜੀ, ਸੇਵਾ ਕੀਤੀ, ਕੋਈ ਸੇਵਾ ਕੀਤੀ, ਕੋਈ ਬੰਬ ਤਾਂ ਨਹੀਂ ਸੁੱਟਤਾ ਉਹਨਾਂ ਨੇ। ਕੋਈ ਸੇਵਾ ਕੀਤੀ, ਕੋਈ ਜੱਗ ਤੋਂ ਵੱਖਰੀ ਸੇਵਾ ਤਾਂ ਨਹੀਂ ਕਰ ਲਈ। ਜਿਹੜੀ ਸੇਵਾ ਸੰਗਤ ਕਰਦੀ ਹੈ ਉਹੀ ਉਹ ਕਰ ਰਹੇ ਨੇ, ਉਹਨਾਂ ਨੂੰ ਸੇਵਾ ਕਰਨ ਦਿਓ। ਇਹ 'ਚ ਕੀ ਕੋਈ ਵੱਡੀ ਗੱਲ ਹੈ ਵੀ ਉਹ ਸੇਵਾ ਕਰ ਰਹੇ ਨੇ? ਉਹ ਕੋਈ ਨਿਵੇਕਲੀ ਜਾਂ ਕੋਈ ਕੋਈ ਐਸੀ ਆਪਾਂ ਕਹੀਏ ਕੋਈ ਕੀ ਵੱਡੀ ਸੇਵਾ ਨਹੀਂ ਕਰ ਰਹੇ ਉਹ। ਸਾਧ ਸੰਗਤ, ਜਿੰਨੇ ਇਹਨਾਂ ਨੇ ਗੁਨਾਹ ਕੀਤੇ ਨੇ, ਇਹ ਤਾਂ ਬਹੁਤ ਘੱਟ ਥੋੜ੍ਹੀ ਸੇਵਾ ਆ, ਛੋਟੀ ਸੇਵਾ ਹੈ ਤਾਂ ਇਹਨਾਂ ਲਈ। ਇਹ ਤਾਂ ਜੇ ਕਿਤੇ ਸਾਰੀ ਜ਼ਿੰਦਗੀ ਆਪਣੇ ਖੂਨ ਦਾ ਕਤਰਾ ਕਤਰਾ ਵੀ ਵਹਾ ਦੇਣ ਤੇ ਫਿਰ ਵੀ ਸ਼ਾਇਦ ਇਹਨਾਂ ਦੀ ਮਾਫੀ ਜਿਹੜੀ ਆ ਉਹ ਕਲੀਅਰ ਨਾ ਹੋਵੇ। ਤੇ ਮੈਂ ਬੇਨਤੀ ਤਾਂ ਕਰ ਰਿਹਾ, ਕਿਹਾ ਜਾ ਰਿਹਾ ਕਿ ਜੀ ਉਹਨਾਂ ਦੀ ਸੇਵਾ ਪ੍ਰਵਾਨ ਹੋ ਗਈ ਜੀ, ਐਂ ਕਰਤਾ ਜੀ, ਫਲਾਨਾ ਜੀ, ਬਹੁਤ ਸਾਰੇ ਲੋਕ ਜਿਹੜੇ ਨੇ ਆਪੋ ਆਪਣੇ ਹਿਸਾਬ ਦੇ ਲੱਗੇ ਹੋਏ ਨੇ। ਗੱਲ ਕੀ ਹੈ, ਨਿਸ਼ਾਨਾ ਸਿਰਫ ਦੋ ਹਜ਼ਾਰ ਸਤਾਈ ਦਾ ਹੈ, ਗੱਲ ਇਹਦੇ ਵਿੱਚ ਹੋਰ ਕੋਈ ਨਹੀਂ ਹੈਗੀ। ਸਮਝੋ ਵਿਚਲੇ ਮੁੱਦੇ ਨੂੰ ਇਹ ਜਾਣ ਕੇ, ਇਹ ਤਾਂ ਤੁਸੀਂ ਵੇਖੀ ਜਾਓ ਵੀ ਅੱਗੇ ਅੱਗੇ ਬਣਦਾ ਕੀ ਹੈ। ਇਹਨਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਬੂਲਨਾਮਾ ਗੁਰੂ ਕੇ ਭਾਣੇ ਵਿੱਚ ਹੋਇਆ ਤੇ ਕਾਨੂੰਨੀ ਤੌਰ ਤੇ ਵੇਖਿਓ ਹੁਣ ਕਿਸ ਤਰ੍ਹਾਂ ਇਹਨਾਂ ਦੇ ਪਟਾਕੇ ਪੈਂਦੇ ਹੋ। ਕਹਿੰਦੇ ਨੇ ਸੁਖਬੀਰ ਬਾਦਲ ਦੀ ਕੁਰਸੀ ਜ਼ਮੀਨ ਤੋਂ ਪੰਜ ਫੁੱਟ ਉੱਪਰ ਚਲੀ ਗਈ, ਇੰਜ ਹੋਇਆ ਜੀ, ਇਹ ਹੋਇਆ, ਬਹੁਤ ਕੁਝ ਜਿਹੜਾ ਉਹ ਕਿਹਾ ਜਾ ਰਿਹਾ। ਮੈਂ ਫੇਰ ਕਹਿਦਾ, ਮੈਂ ਅਕਾਲੀ ਦਲ ਦਾ ਵਿਰੋਧ ਨਹੀਂ, ਅਕਾਲੀ ਦਲ ਦੇ ਵਿੱਚ ਜੋ ਬੰਦੇ ਜਿਨ੍ਹਾਂ ਨੇ ਕਾਂਡ ਕੀਤੇ ਨੇ ਉਹਨਾਂ ਦਾ ਵਿਰੋਧੀ ਹਾਂ। ਸਾਧ ਸੰਗਤ, ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸੰਗਤ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਤੇ ਗੋਲੀਆਂ ਚੱਲੀਆਂ, ਸਰਸੇ ਵਾਲੇ ਦਾ ਸਾਥ ਦਿੱਤਾ, ਮੁਆਫੀ ਦਿੱਤੀ, ਉਹ ਸਾਰੀਆਂ ਚੀਜ਼ਾਂ ਤੇ ਇਹਨਾਂ ਦੇ ਵਿਰੋਧ ਜਿਹੜਾ ਹੈ ਉਹ ਹੁੰਦਾ ਹੀ ਰਹੇਗਾ। ਅਸੀਂ ਕਰਾਂਗੇ ਖੁਦ ਵੀ ਤੇ ਸੰਗਤ ਕਰੇਗੀ। ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਕਿ ਜੋ ਹੁਣ ਉਹਨਾਂ ਨੂੰ ਸੇਵਾ ਲੱਗੀ ਹੈ ਨਾ, ਉਹਨਾਂ ਨੂੰ ਧਿਆਨ ਨਾਲ ਕਰਨ ਦਿਓ ਸੇਵਾ। ਆ ਪਬਲਿਸਿਟੀ ਤੋਂ ਉਹਨਾਂ ਨੂੰ ਦੂਰ ਰੱਖਿਆ ਜਾਏ। ਆ ਪਬਲਿਸਿਟੀ ਕਰਕੇ ਸਾਨੂੰ ਕੁਝ ਨਹੀਂ ਮਿਲਣਾ। ਬੜੇ ਹੋਰ ਮੁੱਦੇ ਨੇ ਪੰਜਾਬ ਦੇ, ਬੜੀਆਂ ਹੋਰ ਚੀਜ਼ਾਂ ਨੇ ਪੰਜਾਬ ਦੀਆਂ। ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗਿਆਂ ਦਾ ਮੁੱਦਾ ਚੱਲੀ ਜਾਂਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿਹੜੇ ਐਮਪੀ ਨੇ, ਉਹਨਾਂ ਦਾ ਕਿੱਡਾ ਵੱਡਾ ਮੁੱਦਾ ਹੈ, ਉਹਦੇ ਤੇ ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰੀਏ। ਸਾਧ ਸੰਗਤ, ਬੁੱਢੇ ਨਾਲੇ ਦਾ ਕਿੱਡਾ ਵੱਡਾ ਮੁੱਦਾ ਹੈ, ਉਹਦੇ ਤੇ ਅਸੀਂ ਗੱਲ ਕਰੀਏ। ਇਹ ਸਾਰੇ ਮੁੱਦਿਆਂ ਤੋਂ ਧਿਆਨ ਭਟਕਾ ਕੇ ਜਿਹੜਾ ਇੱਕੋ ਪਾਸੇ ਲਾ ਲਿਆ ਜੀ, ਸੁਖਬੀਰ ਬਾਦਲ ਸੇਵਾ ਕਰ ਰਹੇ ਨੇ। ਮੈਂ ਬੇਨਤੀ ਕਰਾਂ ਉਹਨੂੰ ਸੇਵਾ ਕਰਨ ਦਿਓ, ਬਾਦਲ ਪਰਿਵਾਰ ਨੂੰ ਸੇਵਾ ਕਰਨ ਦਿਓ। ਸਾਧ ਸੰਗਤ, ਜੇ ਉਹਨਾਂ ਨੂੰ ਸੇਵਾ ਲੱਗਿਆ, ਮਸਾਂ ਤਾਂ ਸੇਵਾ ਕਰਨ ਲੱਗੇ ਆ, ਮਸਾਂ ਤਾਂ ਕੀਰਤਨ ਸਰਵਣ ਕਰਨ ਲੱਗਿਆ, ਮਸਾਂ ਪਾਠ ਕਰਨ ਲੱਗਿਆ, ਕਦੇ ਜ਼ਿੰਦਗੀ 'ਚ ਮੈਨੂੰ ਨਹੀਂ ਲੱਗਦਾ ਮਸਾਂ ਉਹਨਾਂ ਨੇ ਪੂਰੀ ਡਿਊਟੀ ਜਿਹੜੀ ਆ ਨਿਭਾਈ ਹੋਵੇ। ਤੇ ਸਾਧ ਸੰਗਤ ਸੇਵਾ ਕਰ ਰਹੇ ਨੇ, ਸੰਗਤ ਦੇ ਨਾਲ ਉਹਨਾਂ ਨੂੰ ਸੇਵਾ ਕਰਨ ਦਿੱਤੀ ਜਾਵੇ, ਜਿੰਨੀ ਉਹਨਾਂ ਨੂੰ ਅਕਾਲ ਤਖਤ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਵੱਡਾ ਮੰਨਿਆ ਜਾਵੇ ਕਿ ਉਹਨਾਂ ਨੂੰ ਫੈਸਲਾ ਜਿਹੜਾ ਹੋਇਆ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ, ਉਹਨਾਂ ਨੂੰ ਸੇਵਾ ਕਰਨ ਦੇ ਉਸ ਫੈਸਲੇ ਦਾ ਸਤਿਕਾਰ ਕੀਤਾ ਜਾਵੇ। ਤੇ ਸਾਧ ਸੰਗਤ ਪਬਲਿਸਿਟੀ ਜਿਹੜੀ ਹੈ ਉਸ ਚੀਜ਼ ਦੀ ਨਾ ਕੀਤੀ ਜਾਵੇ, ਉਹਨਾਂ ਨੂੰ ਦੂਰ ਰੱਖਿਆ ਜਾਵੇ ਇਸ ਪਬਲਿਸਿਟੀ ਤੋਂ। ਔਰ ਨਾ ਮੈਂ ਬੇਨਤੀ ਕਰਾਂ ਕਿ ਅਫਵਾਹਾਂ ਤੋਂ ਜਿਹੜਾ ਹੈ ਗੁਰੇਜ਼ ਕੀਤਾ ਜਾਵੇ। ਕਿਹਾ ਜਾਂਦਾ ਹੈ ਕਿ ਜੀ ਭਾਣਾ ਵਰਤ ਗਿਆ ਜੀ, ਇੱਕ ਵੱਡਾ ਚਮਤਕਾਰ, ਸਾਧ ਸੰਗਤ ਬਾਦਲ ਪਰਿਵਾਰ ਪਹੁੰਚਿਆ ਤੇ ਵੱਡਾ ਚਮਤਕਾਰ ਵਾਪਰਿਆ, ਅਜਿਹਾ ਕੁਝ ਵੀ ਨਹੀਂ। ਇਹਨਾਂ ਚੀਜ਼ਾਂ ਤੋਂ ਅਸੀਂ ਥੋੜ੍ਹਾ ਜਿਹਾ ਗੁਰੇਜ਼ ਕਰੀਏ। ਆਮ ਸੰਗਤੀ ਰੂਪ ਦੇ ਵਿੱਚ ਜੋ ਸੇਵਾ ਕਰ ਰਹੇ ਨੇ ਉਹਨਾਂ ਨੂੰ ਸੇਵਾ ਕਰਨ ਦੀ ਸਤਿਕਾਰ ਸੰਗਤ ਵਾਲਾ ਉਹਨਾਂ ਨਾਲ ਰੱਖੀਏ, ਕੋਈ ਵਿਸ਼ੇਸ਼ ਸਪੈਸ਼ਲੀ ਸਤਿਕਾਰ ਨਹੀਂ।